Sat Shree aakal ji ਤੁਹਾਨੂੰ ਸਾਰਿਆਂ ਨੂੰ, Gurleen Mehra vlog ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਹੁਣ ਗਰਮੀਆਂ ਆ ਗਈਆਂ, ਗਰਮੀਆਂ 'ਚ ਆਪਾਂ ਜੀ ਇਦਾਂ ਦੀਆਂ ਕਾਟਨ ਦੀਆਂ ਚਾਦਰਾਂ ਵਿਛਾਉਂਦੇ ਹਾਂ, ਜਿਹੜੀਆਂ ਕਿ ਬਹੁਤ ਹੀ ਜ਼ਿਆਦਾ ਹੌਲੀਆਂ ਹੁੰਦੀਆਂ ਨੇ ਨਾ, ਤੇ ਜਦੋਂ ਜਵਾਕ ਉੱਪਰ ਖੇਡਦੇ ਨੇ ਤਾਂ ਇਹ ਇਕੱਠੀਆਂ ਹੋ ਜਾਂਦੀਆਂ, ਕਿਉਂਕਿ ਸਿਆਲਾਂ ਵਾਲੀਆਂ ਥੋੜ੍ਹੀਆਂ ਭਾਰੀਆਂ ਹੁੰਦੀਆਂ ਨੇ ਤੇ ਉਹ ਨਹੀਂ ਬੈੱਡ ਤੋਂ ਹਿੱਲਦੀਆਂ। ਤੇ ਮੈਂ ਤੁਹਾਨੂੰ ਇਸ ਤਰੀਕੇ ਨਾਲ ਦੱਸੂੰਗੀ ਕਿ ਬੱਚੇ ਜਿਵੇਂ ਮਰਜ਼ੀ ਉੱਪਰ ਖੇਡੀ ਜਾਣ, ਖੇਡ ਕੁੱਦ ਜੋ ਮਰਜ਼ੀ ਨੱਚਣ ਟੱਪਣ, ਕਿ ਚਾਦਰ ਆਪਣੀ ਬਿਲਕੁਲ ਵੀ ਇਕੱਠੀ ਨਹੀਂ ਹੋਊਗੀ, ਵੀ ਆਪਾਂ ਇਸ ਤਰੀਕੇ ਨਾਲ ਵਿਛਾਵਾਂਗੇ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਚਲੋ ਜੀ, ਆਪਾਂ ਤੁਹਾਨੂੰ ਚਾਦਰ ਵਿਛਾਉਣੀ ਦੱਸਦੇ ਆਂ ਵੀ ਉਸ ਤਰੀਕੇ ਨਾਲ ਤੁਸੀਂ ਇੱਕ ਵਾਰੀ ਵਿਛਾ ਕੇ ਦੇਖਿਓ ਜੀ ਕਿ ਚਾਦਰ ਆਪਣੀ ਬਿਲਕੁਲ ਵੀ ਇਕੱਠੀ ਨਹੀਂ ਹੋਊਗੀ, ਕਿ ਜਿਵੇਂ ਆਪਣੇ ਨਾ ਵਲ ਪੈ ਜਾਂਦਾ, ਇਕੱਠੀ ਹੋ ਜਾਂਦੀ ਆ। ਜਿਸ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਾਂਗੇ ਉਸ ਤਰੀਕੇ ਨਾਲ ਕਦੇ ਵੀ ਇਕੱਠੀ।
ਹਾਂਜੀ, ਆਪਣੀ ਨਾ ਚਾਦਰ ਦਾ ਅਸਲੀ ਕਲਰ ਇਹ ਸੀਗਾ ਨਾ, ਉਹ ਫਿਲਟਰ ਕਰਕੇ ਨਾ ਤੁਹਾਨੂੰ ਚਾਦਰ ਦਾ ਕਲਰ ਵੀ ਥੋੜ੍ਹਾ ਅਜੀਬ ਜਿਹਾ ਲੱਗਦਾ ਸੀ, ਅਤੇ ਉੱਦਾਂ ਚਾਦਰ ਦਾ ਕਲਰ ਇਹ ਹੈ। ਅਤੇ ਤੁਸੀਂ ਨਾ ਇਸ ਤਰ੍ਹਾਂ ਚਾਦਰ ਵਿਛਾਓਗੇ ਨਾ, ਤੁਹਾਡੀ ਚਾਦਰ ਕਦੇ ਵੀ ਨਹੀਂ ਇਕੱਠੀ ਹੋਊਗੀ। ਤੁਹਾਨੂੰ ਪਤਾ ਨਾ ਬੱਚਿਆਂ ਨੂੰ ਤਾਂ ਆਦਤ ਹੀ ਹੁੰਦੀ ਆ ਬੈੱਡ 'ਤੇ ਨੱਚਣ ਟੱਪਣ ਦੀ। ਇੱਦਾਂ ਚਾਦਰਾਂ ਜੀ 2-2 ਮਿੰਟ ਬਾਅਦ ਆਪਾਂ ਵਿਛਾਉਂਦੇ ਹਾਂ ਜੀ, ਫਿਰ ਖਿੰਡ ਜਾਂਦੀ ਆ, ਫਿਰ ਇਕੱਠੀ ਹੋ ਜਾਂਦੀ। ਪਰ ਇਸ ਤਰ੍ਹਾਂ ਵਿਛਾਓਗੇ ਨਾ, ਕਦੇ ਵੀ ਇਕੱਠੀ ਨਹੀਂ ਹੋਊਗੀ। ਪਹਿਲਾਂ ਆਪਾਂ ਚੰਗੀ ਤਰ੍ਹਾਂ ਨਾ ਢੋਅ ਵਾਲੀ ਸਾਈਡ ਇਹਨੂੰ ਚਾਦਰ ਨੂੰ ਵਿੱਚ ਕਰ ਲੈਂਦੇ ਹਾਂ ਜੀ, ਜਿੰਨੀ ਕੁ ਆਪਾਂ ਨੂੰ ਲੋੜ ਆ, ਕਿ ਅੰਦਰ ਕਰਕੇ ਫਿਰ ਆਪਾਂ ਸਾਈਡਾਂ ਤੋਂ ਵੀ ਚੰਗੀ ਤਰ੍ਹਾਂ ਅੰਦਰ ਕਰ ਦਾਂਗੇ ਜੀ। ਫਿਲਟਰ ਨਾਲ ਦੇਖੋ ਚਾਦਰ ਦਾ ਕਲਰ ਨਾ ਥੋੜ੍ਹਾ ਅਜੀਬ ਜਿਹਾ ਲੱਗਦਾ ਵਾ, ਇੰਨਾ ਡਾਰਕ ਜਿਹਾ ਤਾਂ ਹੈ ਨਹੀਂਗਾ, ਥੋੜ੍ਹਾ ਜਿਹਾ ਕਲਾਹੋਂ ਜਿਹੇ 'ਚ ਜ਼ਿਆਦਾ ਗ੍ਰੀਨ ਗ੍ਰੀਨ ਜਿਹਾ ਲੱਗ ਰਿਹਾ ਵਾ।
ਨੈਨੋ ਇੱਥੇ ਆ ਜਾ ਉਰੇ, ਹੁਣ ਆਹ ਚੀਜ਼ ਆ ਜਾ।
ਮੈਂ ਜ਼ੂਮ ਕਰਦਾ।
ਨਹੀਂ ਨਹੀਂ,
ਜ਼ੂਮ ਕਰ ਦਿੰਦਾ ਮੈਂ।
ਆਪਾਂ ਇੱਥੋਂ ਵਿਛਾ ਲਈ ਜੀ, ਇੱਥੋਂ ਆਪਾਂ ਨੁੱਕਰ ਫੜ ਕੇ ਨਾ ਐਦਾਂ ਕਰ ਦੇਣਾ।
ਖਰਚਾ ਛੋਟ ਕਰਕੇ ਹੁਣ ਦੁਬਾਰਾ ਤੋਂ ਦੱਸੋ।
ਐਦਾਂ ਆਪਾਂ ਵਿੱਚ ਦੇ ਲਈ ਤੇ ਆਪਾਂ ਇਹਦੇ ਬਿਲਕੁਲ ਸਾਹਮਣੇ ਜੀ ਐਦਾਂ ਫੜ ਲੈਣਾ।
ਦੁਬਾਰਾ ਤੋਂ ਦੱਸੋ ਮਾਂ।
ਆ ਦੇਖੋ, ਆਪਾਂ ਅੰਦਰ ਕਰ ਲਈ ਜੀ ਸਾਰੀ, ਤੇ ਆਪਾਂ ਇੱਥੋਂ ਫੜ ਲੈਣੀ, ਇੱਥੋਂ ਫੜ ਕੇ ਨਾ ਆਪਾਂ ਐਦਾਂ ਕਰ ਦੇਣੀ ਆ। ਆਹ ਜਿਹੜਾ ਆਪਣਾ ਸਾਰਾ ਪਾਸਾ ਆਊਗਾ ਨਾ, ਇਹਨੂੰ ਆਪਾਂ ਵਿੱਚ ਦੇ ਦੇਣਾ ਐਦਾਂ, ਤੇ ਆਹ ਫਿਰ ਜਿਹੜਾ ਆਪਣਾ ਆਊਗਾ ਨੁੱਕਰ, ਇਹਨੂੰ ਆਪਾਂ ਇਸ ਤਰ੍ਹਾਂ ਦੇ ਲੈਣਾ ਜੀ। ਐਵੇਂ ਹੀ ਆਪਾਂ ਦੂਜੇ ਤਰ੍ਹਾਂ ਕਰਦੇ ਹਾਂ ਜੀ ਉਧਰ। ਚਲੋ
ਬਸ।
ਚੱਲ ਬਣਾ, ਉਹ ਤੋਂ ਪਿੱਛੇ ਹੋ ਜਾਣਾ ਤੂੰ ਮੇਰੇ ਮਾੜਾ ਜਿਹਾ। ਆਪਾਂ ਜੀ ਜਿਵੇਂ ਉਧਰੋਂ ਕੀਤੇ, ਇਹਨੂੰ ਵਿੱਚ ਦੇ ਲੈਣਾ, ਇੱਥੋਂ ਆਪਾਂ ਬਿਲਕੁਲ ਐਦਾਂ ਫੜ ਲੈਣੀ ਆ ਜੀ। ਐਦਾਂ ਫੜ ਕੇ ਨਾ ਇਹਨੂੰ ਐਦਾਂ ਕਰ ਦੇਣਾ। ਆਹ ਦੇਖੋ, ਜਿਵੇਂ ਆਹ ਸਾਰਾ ਕੱਪੜਾ ਆ ਗਿਆ, ਇਹਨੂੰ ਸਾਰੇ ਨੂੰ ਐ ਵਿੱਚ ਦੇ ਦੇਣਾ, ਤੇ ਫਿਰ ਆਪਣਾ ਜੀ ਆਹ ਦੇਖੋ, ਆਹ ਬਿਲਕੁਲ ਸਿੱਧਾ ਹੋ ਜਾਊਗਾ ਨਾ।
ਐਦਾਂ ਦੇ ਕੇ ਨਾ ਇਹਨੂੰ ਆਪਾਂ ਐਂ ਬਿਲਕੁਲ ਸਿੱਧਾ ਕਰ ਲੈਣਾ। ਦੇਖੋ ਨਾਲੇ ਕਿੰਨੀ ਸਫਾਈ ਆ ਗਈ ਐਵੇਂ। ਤੇ ਆਪਾਂ ਇੱਕ ਵਾਰੀ ਤੁਹਾਨੂੰ ਫੇਰ ਦੱਸਦੇ ਹਾਂ ਜੀ ਕਿਵੇਂ ਕਰਨਾ। ਆ ਦੇਖੋ, ਐਦਾਂ ਆਪਾਂ ਦੇ ਲਈ ਜੀ ਚਾਦਰ ਇਹਦੇ ਵਿੱਚ ਗੱਦੇ ਥੱਲੇ, ਫਿਰ ਐਦਾਂ ਫੜ ਕੇ ਨਾ ਐਦਾਂ ਕਰਕੇ ਆਹ ਵਾਲੀ ਜੀ ਆਪਾਂ ਸਾਰੀ ਐਂ ਬਿਲਕੁਲ ਵਿੱਚ ਦੇ ਦੇਣੀ। ਤੇ ਉਸ ਤੋਂ ਬਾਅਦ ਆਹ ਆਪਣੀ ਜਿਹੜੀ ਆਊਗੀ ਨਾ ਆਹ ਵਾਲੀ, ਇਹਨੂੰ ਲੜ ਨੂੰ ਆਪਾਂ ਥੋੜਾ ਪਿੱਛੇ ਕਰ ਲਓ। ਇਹ ਲੜ ਨੂੰ ਫਿਰ ਆਪਾਂ ਐਦਾਂ ਕਰ ਲੈਣਾ ਜੀ। ਦੇਖੋ ਨਾਲੇ ਤਾਂ ਇੱਥੇ ਕਿੰਨੀ ਸੋਹਣੀ ਸਫਾਈ ਆਈ ਆ ਤੇ ਨਾਲੇ ਇਦਾਂ ਹਾਂ ਸਾਰੀ ਆਪਾਂ ਹੁਣ ਵਿੱਚ ਦੇ ਦਾਂਗੇ ਜੀ ਇਹਨੂੰ। ਦਿਖਾਈ ਨਾ ਤੂੰ। ਦੇਖੋ ਹੁਣ ਦੇਖੋ ਕਿੰਨੀ ਸੋਹਣੀ ਲੱਗਦੀ ਹੈ ਨਾ। ਆ ਦੇਖੋ, ਆ ਦੇਖੋ, ਜਿਵੇਂ ਐਵੇਂ ਆਪਾਂ ਕਰਦੇ ਆ ਜਮਾ ਨਹੀਂ ਹਿੱਲਦੀ ਗੀ।
ਤੇ ਮੇਰੀ ਗੱਲ ਸੁਣੋ ਸਾਰੇ, ਚੱਲ।
ਆ ਦੇਖੋ ਇੱਥੇ ਕਿੰਨੀ ਸੋਹਣੀ ਲੱਗਦੀ ਹੈ ਨਾ। ਤੇ ਹੁਣ ਆਪਾਂ ਦੇਖੋ ਇਹਨੂੰ ਚੱਕ ਕੇ ਦੇਖੋ ਲੈ, ਜਮਾ ਨਹੀਂ ਨਿਕਲਦੀ ਜੀ। ਤੇ ਐਵੇਂ ਹੀ ਉਧਰਲੀ ਸਾਈਡ ਆ ਦੇਖੋ ਜੀ। ਆ ਦੇਖੋ ਨੁੱਕਰ ਕਿੰਨੀ ਸੋਹਣੀ ਲੱਗਦੀ ਹੈ, ਦਿਖਾ ਨਵਜੋਤ। ਆ ਦੇਖੋ ਜੀ ਕਿੰਨੀ ਸੋਹਣੀ ਲੱਗਦੀ ਹੈ ਨਾ, ਸਫਾਈ ਨਾਲ ਆਈ ਹੋਈ ਹੈ ਬਿਲਕੁਲ। ਤੇ ਇਹ ਵੀ ਦੇਖੋ ਆਪਾਂ ਜਿਵੇਂ ਐਵੇਂ ਖਿੱਚਦੇ ਆ ਨਾ ਆਏ ਆਏ ਲੈ, ਨਿਕਲਦੀ ਨਹੀਂ।
ਤੇ ਹੁਣ ਤੁਸੀਂ
ਹਾਂਜੀ ਦੇਖੋ ਨਾ ਬੈੱਡ ਤੇ ਚਾਦਰ ਵਿਛੀ ਵੀ ਕਿੰਨੀ ਸੋਹਣੀ ਲੱਗਦੀ ਆ। ਆ ਦੇਖੋ ਇਹਨਾਂ ਦੇ ਕੋਨੇ ਨਾ ਬਿਲਕੁਲ ਐਨ ਸਾਫ਼-ਸਾਫ਼ ਲੱਗਦੇ ਆ। ਤੇ ਜਮਾ ਨਹੀਂ ਜੀ, ਜਿਵੇਂ ਮਰਜ਼ੀ ਤੁਸੀਂ ਇੱਕ ਵਾਰੀ ਨਾ ਐਦਾਂ ਟਰਾਈ ਕਰਕੇ ਐਦਾਂ ਵਿਛਾ ਕੇ ਦੇਖਿਓ ਜੀ, ਜਮਾ ਨਹੀਂ ਤੁਹਾਡੀ ਚਾਦਰ ਬਿਲਕੁਲ ਵੀ ਟਸ ਤੋਂ ਮਸ ਹੋਊਗੀ। ਬੱਚੇ ਜਿਵੇਂ ਮਰਜ਼ੀ ਇਹ ਤੇ ਨੱਚੀ ਕੁੱਦੀ ਜਾਣ, ਟੱਪੀ ਜਾਣ, ਤੇ ਇਹਨੂੰ ਕੁਛ ਨਹੀਂ ਹੋਊਗਾ ਜੀ। ਜਿਵੇਂ ਆਪਾਂ ਚਾਦਰ ਵਿਛਾਉਂਦੇ ਸਾਰੀ ਮਾੜਾ ਜਿਹਾ ਬੈਠੋ ਜਿਹਦੀ ਵੱਟ ਪੈ ਜਾਂਦੇ ਆ, ਇਹਦੇ ਤੇ ਦੇਖੋ ਜੀ ਐਵੇਂ ਜਿਵੇਂ ਆਪਾਂ ਬੈਠਾਂਗੇ ਨਾ ਤੇ ਜਮਾ ਵੱਟ ਨਹੀਂ ਪੈਣਗੇ ਹੈਗੇ। ਹਾਂਜੀ ਜਿਹੜੇ ਆਪਣੇ ਗਮਲੇ ਡਿੱਗੇ ਸੀਗੇ ਜੀ ਆਪਾਂ ਇੱਥੇ ਲਾਤੇ। ਇਹਨਾਂ ਨੂੰ ਨਾ ਹੁਣ ਆਪਾਂ ਸਟੈਂਡ ਤੇ ਲਾ ਕੇ ਨਾ ਮੂਹਰੇ ਹੀ ਰੱਖ ਦਿੰਨੇ ਆ ਨਾ। ਇੱਥੋਂ ਤਾਂ ਨਾ ਫਿਰ ਗਿਰਨ ਦਾ ਇੱਥੋਂ ਤੁਹਾਨੂੰ ਪਤਾ ਉਰੇ ਮੀਂਹ ਹਨੇਰੀ ਆ ਜਾਂਦੀ ਹੈ ਨਾ, ਫਿਰ ਉਰੋਂ ਗਿਰ ਜਾਂਦੇ ਆ ਜੀ। ਇਸ ਕਰਕੇ ਆਪਾਂ ਇਹਨਾਂ ਦਾ ਟਿਕਾਣਾ ਜੀ ਹੋਰ ਪਾਸੇ ਕਰ ਦਿੰਨੇ ਆ। ਹਾਂਜੀ ਆਪਾਂ ਨਾ ਗਮਲੇ ਇੱਧਰ ਲਗਾਤੇ ਜੀ ਮੂਹਰੇ ਫਰੰਟ ਤੇ, ਤੇ ਨਾਲੇ ਇੱਥੇ ਆਪਾਂ ਪਾਈਪ ਲਾ ਕੇ ਪਾਣੀ ਵੀ ਪਾ ਦਿਆ ਕਰਾਂਗੇ। ਤੇ ਇੱਧਰ ਤਾਂ ਹੁਣ ਆਪਾਂ ਨੂੰ ਕੋਈ ਲੋੜ ਨਹੀਂ ਹੁੰਦੀ, ਸਿਆਲਾਂ 'ਚ ਤਾਂ ਚਲੋ ਹੁੰਦਾ ਵਾ ਕੋਈ ਕੱਪੜਾ ਲੀੜਾ ਆਪਾਂ ਸੁੱਕਣੇ ਪਾ ਦਿੰਦੇ ਵੀ ਸਿੱਧੀ ਧੁੱਪ ਲੱਗਦੀ ਆ, ਪਰ ਹੁਣ ਤਾਂ ਜੀ ਇੱਥੇ ਕੋਈ ਲੋੜ ਨਹੀਂ, ਇਸ ਕਰਕੇ ਆਪਾਂ ਗਮਲੇ ਇੱਥੇ ਰੱਖਤੇ। ਤੁਹਾਨੂੰ ਪਤਾ ਨਾ ਪਹਿਲਾਂ ਇਹਨਾਂ ਨੂੰ ਗਮਲਿਆਂ ਦਾ ਬਹੁਤ ਸ਼ੌਂਕ ਸੀਗਾ, ਤੁਸੀਂ ਕਈ ਵੀਡੀਓ 'ਚ ਦੇਖਿਆ ਹੋਊਗਾ ਨਾ ਆਪਣੇ ਉੱਪਰ ਸਟੈਂਡ ਕਿੰਨੇ ਪਏ ਆ। ਪਹਿਲਾਂ ਨਾ ਗਮਲੇ ਹੀ ਗਮਲੇ ਹੁੰਦੇ ਸੀ ਆਪਣੇ ਘਰੇ। ਬਸ ਆਹ Gurleen ਦੇ ਹੀ ਆ ਕੱਚਾ ਚ।
ਹਾਂਜੀ, ਆਪਾਂ ਬੱਚਿਆਂ ਦੀ ਨਾ ਜ਼ਿਆਦਾਤਰ ਯੂਨੀਫਾਰਮ ਇੱਥੋਂ ਹੀ ਲੈਂਦੇ ਹਾਂ, ਪਰ ਅੱਜ ਇਸ ਦੁਕਾਨ 'ਤੇ ਕਹਿੰਦੇ ਮਾਲ ਖਤਮ ਹੋ ਗਿਆ, ਇਸ ਕਰਕੇ ਆਪਾਂ ਨੂੰ ਜੀ ਹੁਣ ਦੂਸਰੀ ਸ਼ਾਪ 'ਤੇ ਜਾਣਾ ਪਊਗਾ। ਚਲੋ ਉੱਧਰੋਂ ਲੈ ਕੇ ਆਉਂਦੇ ਹਾਂ ਜੀ ਹੁਣ। ਨਵ ਨੂੰ ਕਿਹੜਾ ਲੱਗਿਆ?
Green, red, blue, green, yellow.
ਤਾਂ ਨਹੀਂ ਇਕੱਲੀ ਲੋਰੀ। ਦੇਖ, ਆਹ ਗ੍ਰੀਨ ਹੋਰ ਆਹ ਗ੍ਰੀਨ ਹੋਰ ਆ, ਕਿੰਨਾ ਫਰਕ ਆ ਦੇਖ, ਹਨਾ?
ਤੁਹਾਡੀ ਲੋਰੀ ਇਹਨਾਂ ਦੇ ਨਾਲ ਗ੍ਰੇ ਵਾਲੀ।
ਫਰਕ ਆ ਨਾ?
ਸਪਰਿੰਗ ਡੇ।
ਲੋਰ
ਆ ਗਈ।
ਲੋ ਠੀਕ ਹੈ।
ਨਹੀਂ, ਉੱਚੀ ਆ।
ਉਹ ਮੈਂ ਉੱਚੀ ਰੱਖੀ ਹੋਈ ਨੇ।
ਨਹੀਂ, ਉਹਦਾ ਸੌਕਸ ਦੇ ਬਲੂ ਸੌਕਸ ਨਾਲ ਦੇਗਾ। ਟੀ-ਸ਼ਰਟ ਕਿਹੜਾ ਸਹੀ?
ਦੇਖੋ ਕਿੰਨਾ ਕੁ ਫਰਕ ਆ। ਚਲ ਟਰਾਈ ਕਰਕੇ ਦੇਖ।
ਨਹੀਂ, ਹੋਰ ਇਹਦਾ ਅੱਡੀ।
ਫਿਰ ਲਿਬੜ ਨਹੀਂ ਜਾਊਗਾ।
ਠੀਕ ਆ। ਹਾਂਜੀ, ਆ ਗੁਰਲੀਨ ਲਿਆਈ ਹੈ ਜੀ ਆਪਣੇ ਲਈ ਟਰੈਕ ਸੂਟ, ਤੇ ਤੁਸੀਂ ਦੱਸਿਓ ਜੀ ਕਿੰਨੇ ਕੁ ਦਾ ਹੋਊਗਾ। ਪਰ ਆਪਾਂ ਜੇ ਆਮ ਸੱਚੀ ਦੱਸਾਂ ਨਾ, ਆਪਾਂ ਬਾਜ਼ਾਰੋਂ ਵੈਸੇ ਬੱਚੇ ਦੀ ਟੀ-ਸ਼ਰਟ ਲੈਣ ਜਾਈਏ, ਵੱਧ ਤੋਂ ਵੱਧ 200 ਜਾਂ 250 ਦੀ ਹੋਊਗੀ, ਤੇ ਆਹ ਲੋਅਰ ਜੀ ਇਹ 150 ਜਾਂ 200 ਦੀ। ਬਾਕੀ ਕਿਸੇ ਨੇ ਸੱਚ ਹੀ ਕਿਹਾ ਨਾ, ਸਕੂਲ ਇੱਕ ਇਹੋ ਜਿਹੀ ਚੀਜ਼ ਆ ਨਾ ਜਿੱਥੇ ਬੱਚਿਆਂ ਨੂੰ ਕੁੱਟਿਆ ਜਾਂਦਾ ਤੇ ਮਾਂ-ਬਾਪ ਨੂੰ ਲੁੱਟਿਆ ਜਾਂਦਾ। ਸਹੀ ਗੱਲ ਆ ਜੀ, ਇਹ ਲੁੱਟਣ ਵਾਲੀ ਹੋਈ ਗੱਲ ਆ। ਇਹ ਆਪਾਂ ਨੂੰ 720 ਰੁਪਏ ਦੇ ਦਿੱਤੇ ਜੀ ਇਹਨੇ ਉਹਨਾਂ ਨੇ ਇਹ ਟਰੈਕ ਸੂਟ ਜੀ, ਜਦ ਕਿ ਆਪਾਂ ਜੇ ਆਮ ਆਪਾਂ ਵੈਸੇ ਵੀ ਤਾਂ ਆਪਾਂ ਇਹ ਕਲਰ ਪਾਉਂਦੇ ਹੀ ਆ ਘਰੇ, ਤੇ ਉਦੋਂ ਆਪਾਂ ਨੂੰ ਜੇ ਇਹ 200 250 ਦੀ ਮਿਲ ਜਾਂਦੀ ਹੈ ਤੇ ਆਪਾਂ ਨੂੰ ਲੋਅਰ ਜੀ 150 200 ਦੀ, ਤੇ ਉਹ 500 'ਚ ਯਾਨੀ ਕਿ ਆਪਣੇ ਆ ਜਾਂਦਾ, ਤੇ ਇਹਨਾਂ ਨੇ ਸਿੱਧੇ ਹੀ ਆਪਾਂ ਨੂੰ 220 ਰੁਪਏ ਜੀ, ਜਿਵੇਂ ਕਹਿੰਦੇ ਨਹੀਂ ਹੁੰਦੇ, ਲੁੱਟਣ ਵਾਲੀ ਹੋਈ ਗੱਲ ਆ ਨਾ। ਡਰੈਸ ਤਾਂ ਉਹ ਹੁੰਦੀ ਆ ਨਾ ਜਿਹੜੀ ਸਾਰੇ ਬੱਚਿਆਂ ਨੂੰ ਸੇਮ ਲੱਗੇ ਨਾ। ਇਹ ਪਤਾ ਜੀ ਕੀ ਆ, ਇਹ ਡਰੈਸ ਹੈ ਜਿਹੜੇ ਟਰੈਕ ਸੂਟ ਲਾਏ ਆ, ਇੱਕ ਕਲਰ ਦਾ ਨਹੀਂ ਹੈਗਾ। ਕਿਸੇ ਨੂੰ ਗ੍ਰੀਨ, ਕਿਸੇ ਨੂੰ ਰੈੱਡ, ਕਿਸੇ ਨੂੰ ਯੈਲੋ, ਕਿਸੇ ਨੂੰ ਪਰਪਲ ਹਨਾ, ਕਿਸੇ ਨੂੰ ਗ੍ਰੀਨ। ਹੋਰ ਕਿਹੜੇ ਕਲਰ ਆ Gurleen?
Purple, red, green, yellow.
ਤੇ ਉਹਨੂੰ ਕੌਣ ਡਰੈਸ ਕਹਿੰਦਾ ਜੀ? ਡਰੈਸ ਤਾਂ ਸੇਮ ਇੱਕੋ ਤਰ੍ਹਾਂ ਦੀ ਹੁੰਦੀ, ਉਹਨੂੰ ਡਰੈਸ ਕਿਹਾ ਜਾਂਦਾ ਵਾ। ਆਹ ਨਾ ਤਾਂ ਨਵੇਂ ਨਵੇਂ ਚੋਜ ਆ ਹਨਾ ਨਾ ਵੀ ਤੁਸੀਂ ਪੜ੍ਹਾਓ ਨਾ, ਪੜ੍ਹਾਉਣ ਤੱਕ ਮਤਲਬ ਰੱਖੋ। ਆਹ ਕੀ ਬੱਚਿਆਂ ਦੇ, ਚਲੋ ਜੇ ਲਾਉਣੀ ਵੀ ਹੈ ਤਾਂ ਸਾਰਿਆਂ ਨੂੰ ਇੱਕੋ ਜਿਹੀ ਲਾਓ। ਉਹ ਕੀ ਕਿਸੇ ਦੀ ਹਰੀ, ਕਿਸੇ ਦੀ ਪੀਲੀ, ਕਿਸੇ ਦੀ ਲਾਲ, ਕਿਸੇ ਦੀ ਨੀਲੀ, ਇਹ ਤਾਂ ਕੋਈ ਡਰੈਸ ਨਹੀਂ ਗੀ। ਪਰ ਕਹਿੰਦੇ ਹੁੰਦੇ ਆ ਨਾ, ਮਜਬੂਰੀ ਆ ਨਾ ਇੱਕ ਮਾਂ-ਬਾਪ ਦੀ ਕਿ ਜਦੋਂ ਜਵਾਕ ਪੜ੍ਹਾਉਣੇ ਪੈਂਦੇ ਆ ਨਾ, ਆਪਣੀ ਇੱਕ ਮਜਬੂਰੀ ਬਣ ਜਾਂਦੀ ਨਾ, ਜਿਵੇਂ ਸਕੂਲ ਵਾਲੇ ਕਹਿੰਦੇ ਆ ਆਪਾਂ ਨੂੰ ਕਰਨਾ ਪੈਂਦਾ ਨਾ। ਪਰ ਜੇ ਸਾਰੇ ਮਾਂ-ਬਾਪ ਏਕਾ ਕਰ ਲੈਣ ਨਾ ਵੀ ਬੱਚਿਆਂ ਨੂੰ ਇੱਕ ਤਰ੍ਹਾਂ ਦੀ ਡਰੈਸ ਰੱਖੋ ਹਨਾ, ਵੀ ਉਹ ਡਰੈਸ ਆ ਕਿ ਚਾਹੇ ਅਗਲੇ ਦਾ ਦਿਲ ਕਰੇ ਉਹ ਦੋ ਲੈ ਲੈਣ ਨਾ, ਵੀ ਅਗਲਾ ਕਹਿੰਦਾ ਇੱਕ ਧੋ ਲਈ ਇੱਕ ਪਾ ਲਈ। ਪਰ ਆਹ ਕੀ ਜੀ, ਇੱਕ ਡਰੈਸ ਤਾਂ ਜਿਹੜੀ ਇਹਨਾਂ ਨੂੰ ਲੱਗੀ ਹੋਈ ਹੈ, ਸ਼ਾਇਦ ਤੁਸੀਂ ਦੇਖੀ ਹੋਈ ਹੋਊਗੀ ਵੀਡੀਓ 'ਚ, ਤੇ ਆਹ ਤਾਂ ਕੀ ਆ, ਇਹ ਜਿਹੜੀ ਡਰੈਸ ਆ ਆਹ ਲਾਈ ਇਹਨਾਂ ਨੇ, ਇਹ ਸਤਰੰਗੀ ਲਾਈ ਹੈ ਜੀ, ਕਿਸੇ ਨੂੰ ਹਰੀ, ਕਿਸੇ ਨੂੰ ਲਾਲ, ਕਿਸੇ ਨੂੰ ਪੀਲੀ।
ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਫਿਰ ਕਿਸੇ ਨਵੇਂ ਬਲੌਗ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ ਜੀ। ਹੱਸਦੇ ਰਹੋ, ਵਸਦੇ ਰਹੋ, ਇਸੇ ਤਰ੍ਹਾਂ ਸਾਡੀਆਂ ਵੀਡੀਓ ਦੇਖਦੇ ਰਹੋ ਜੀ।